ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡਾ ਤੁਹਾਡੇ ਆਪਣੇ ਹੀ ਅਫੀਸ਼ੀਅਲ YouTube channel Guru Kirpa Cloth House Kamana ਤੇ। ਅੱਜ ਆਪਾਂ ਜੀ ਤੁਹਾਡੇ ਲਈ ਲੈ ਕੇ ਆਏ ਹਾਂ ਦਾਸ ਬ੍ਰਾਂਡ ਦੇ ਜਿਹੜੇ ਆਪਣੇ ਕੋਲੇ ਕੱਟ ਪੀਸ ਸੀ, ਉਹਨਾਂ ਦੇ ਜੀ ਆਪਾਂ ਸੂਟ ਲੈ ਕੇ ਆਏ ਹਾਂ ਮੈਚਿੰਗਾਂ ਦੇ ਨਾਲ, ਬੁਟੀਕ ਪੀਸ ਜੀ, ਤੇ ਮਤਲਬ ਕਿ ਮੈਚਿੰਗ ਬਹੁਤ ਪਿਆਰੀ ਇਹਨਾਂ ਦੀ, ਜਿਹੜੀ ਕਿ ਆਪਾਂ ਤੁਹਾਨੂੰ ਅੱਜ ਸ਼ੋਅ ਕਰਨੀ ਹੈ। ਵੀਡੀਓ ਦੇ ਵਿੱਚ ਥੋੜਾ ਫਰਕ ਰਹਿ ਸਕਦਾ ਕਲਰ ਦਾ, ਬਟ ਅਗਰ ਤੁਹਾਨੂੰ ਇਹਨਾਂ ਦੀ ਫੋਟੋ ਚਾਹੀਦੀ ਹੈ, ਆਪਾਂ ਪਰਸਨਲੀ ਇਹਨਾਂ ਦੀ ਫੋਟੋ ਭੇਜ ਦਾਂਗੇ ਜੀ ਤੁਹਾਨੂੰ। ਆਪਣੀ ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਉਸ ਨੰਬਰ ਦੇ ਉੱਪਰ ਜੀ ਤੁਸੀਂ WhatsApp ਕਰਕੇ ਜੀ ਸਕਰੀਨਸ਼ਾਟ ਲੈ ਕੇ, ਜਿਵੇਂ ਕਿ ਆਪਾਂ ਹਰ ਇੱਕ ਵੀਡੀਓ ਦੇ ਵਿੱਚ ਤੁਹਾਨੂੰ ਦੱਸਦੇ ਹਾਂ, ਸਕਰੀਨਸ਼ਾਟ ਲੈ ਕੇ ਜੀ WhatsApp ਤੇ ਭੇਜ ਦਿਓ ਜੀ। ਆਪਾਂ ਇਹ ਵਾਲਾ ਪੀਸ ਜੀ ਬੁੱਕ ਕਰ ਦਾਂਗੇ ਤੁਹਾਡੇ ਲਈ ਤੇ ਘਰ ਬੈਠੇ ਵੀ ਇਹ ਵਾਲਾ ਪੀਸ ਤੁਹਾਡੇ ਘਰ ਬੈਠੇ ਪਹੁੰਚ ਜਾਏਗਾ। ਸਭ ਤੋਂ ਪਹਿਲਾਂ ਬੇਨਤੀ ਹੈ ਜੀ ਮੇਰੀਆਂ ਭੈਣਾਂ ਨੂੰ, ਜਿਨ੍ਹਾਂ ਨੇ ਹਜੇ ਤੱਕ ਆਪਣਾ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਇੱਕ ਵਾਰੀ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣ ਜੀ। ਲਿਮਟਿਡ ਜਿਹਾ ਆਪਣੇ ਕੋਲੇ ਪੀਸ ਨੇ ਜੀ, ਥੋੜ੍ਹੀਆਂ ਜਿਹੀਆਂ ਮੈਚਿੰਗਾਂ ਨੇ, ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਹਰ ਇੱਕ ਕੋਲੇ ਵੀਡੀਓ ਪਹੁੰਚ ਜੇ ਤੇ ਆਪੋ ਆਪਣੇ ਜੀ ਇਹ ਵਾਲੇ ਸੂਟ ਜਿਨ੍ਹਾਂ ਨੂੰ ਚਾਹੀਦਾ ਹੋਵੇ ਜੀ, ਉਹ ਵਾਲੇ ਇਹ ਸੂਟ ਆਪਣੇ ਕੋਲੋਂ ਪਰਚੇਜ਼ ਕਰ ਸਕਣ। ਆਪਾਂ ਜੀ ਵਨ ਬਾਈ ਵਨ ਕਰਕੇ ਇਹਨਾਂ ਦੇ ਡਿਜ਼ਾਈਨ ਤੁਹਾਡੇ ਸਾਹਮਣੇ ਆਪਾਂ ਸ਼ੋਅ ਕਰਾਂਗੇ। ਸਭ ਤੋਂ ਪਹਿਲਾਂ ਤਾਂ ਇਹ ਵਾਲਾ ਜੀ ਤੁਸੀਂ ਪੀਸ ਚੈੱਕ ਕਰੋ ਜੀ। ਬਾਟਮ ਦਾ ਵੀ ਆਪਾਂ ਨੇ ਮੀਟਰ ਵੀ ਲਿਖਿਆ ਹੋਇਆ ਹੈਗਾ। ਇਹਨਾਂ ਦੇ ਅਗਰ ਰੇਟ ਦੀ ਗੱਲ ਕਰੀਏ, ਪ੍ਰਾਈਜ਼ ਜੀ ਤੁਸੀਂ ਆਪਾਂ ਨੂੰ WhatsApp ਕਰੋ ਜੀ, ਆਪਾਂ ਇਹਨਾਂ ਦਾ ਪ੍ਰਾਈਜ਼ ਜੀ ਤੁਹਾਨੂੰ ਅਲੱਗ ਤੋਂ ਦੱਸ ਦਾਂਗੇ, ਵੀਡੀਓ ਦੇ ਵਿੱਚ ਆਪਾਂ ਨਹੀਂ ਦੱਸਦੇ, ਅਲੱਗ ਤੋਂ ਇਸ ਦਾ ਪ੍ਰਾਈਜ਼ ਦੱਸ ਦਾਂਗੇ। ਅਗਲਾ ਪੀਸ ਜੀ ਆਪਾਂ ਓਪਨ ਕਰ ਰੱਖੇ ਨੇ ਜੀ, ਆਪਾਂ ਬਸ ਜਿਹੜੀਆਂ ਮੈਚਿੰਗਾਂ ਨੇ ਉਹ ਕੀਤੀਆਂ ਨੇਗੀਆਂ, ਤੁਸੀਂ ਦੇਖ ਸਕਦੇ ਹੋ। ਵੀਡੀਓ ਦੇ ਵਿੱਚ ਥੋੜਾ ਕਲਰ ਦਾ ਡਿਫਰੈਂਸ ਰਹਿ ਸਕਦਾ ਜੀ, ਬਟ ਮੈਚਿੰਗ ਬਹੁਤ ਪਿਆਰੀ ਦੀ। ਦਾਸ ਬ੍ਰਾਂਡ ਦਾ ਜਿਹੜਾ ਜੀ ਇਹ ਕੱਪੜਾ ਜੀ, ਲੀਬੀਆ ਕਾਟਨ ਬਾਏ ਦਾਸ, ਇਹਦੇ ਉੱਪਰ ਜੀ ਸਟੈਂਪ ਲੱਗੀ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਆਪਣੇ WhatsApp group ਨੂੰ ਵੀ ਜੁਆਇਨ ਕਰ ਸਕਦੇ ਹੋ ਜੀ, ਡਿਸਕ੍ਰਿਪਸ਼ਨ ਦੇ ਵਿੱਚ ਉਹਦਾ ਲਿੰਕ ਦਿੱਤਾ ਹੋਇਆ ਹੈਗਾ। ਤੇ ਬਾਕੀ ਤੁਸੀਂ ਪੀਸ ਚੈੱਕ ਕਰੋ ਜੀ, ਐਵੇਂ ਦੇ ਹੋਰ ਵੀ ਪੀਸ ਆਪਣੀ ਜੀ ਚੈਨਲ ਤੇ ਆਉਂਦੇ ਰਹਿਣਗੇ, ਹੋਰ ਵੀ ਕੱਟ ਪੀਸ ਆਪਾਂ ਜੀ ਤੁਹਾਨੂੰ ਸ਼ੋਅ ਕਰਾਂਗੇ। ਆ ਲਓ ਜੀ, ਇਹ ਵਾਲਾ ਆਫ ਵਾਈਟ ਦੇ ਨਾਲ ਜੀ ਮੈਚਿੰਗ ਕੀਤੀ ਹੋਈ ਹੈ, ਬਹੁਤ ਪਿਆਰੀ ਮੈਚਿੰਗ ਆ, ਤੇ ਸ਼ਰਟ ਦਾ ਕੱਪੜਾ ਵੀ 3 ਮੀਟਰ ਤੋਂ ਪਲੱਸ ਹੀ ਹੈ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਜੀ, ਕੱਪੜੇ ਦਾ ਸਟੱਫ ਵੀ ਚੈੱਕ ਕਰ ਸਕਦੇ ਹੋ। ਬਾਕੀ ਜਿਨ੍ਹਾਂ ਕੋਲੇ ਪਾਰਸਲ ਗਏ ਨੇ ਜੀ, ਉਹਨਾਂ ਨੂੰ ਪਤਾ ਹੈ ਜੀ ਇਹ ਚੀਜ਼, ਜਿਹੜੇ ਹਜੇ ਆਪਣੇ ਚੈਨਲ ਤੇ ਨਵੇਂ ਆਏ ਨੇ ਉਹਨਾਂ ਲਈ ਜੀ ਇਹ ਇੱਕ ਨਵੀਂ ਆਈਟਮ ਆ, ਤੁਸੀਂ ਦੇਖੋ ਜੀ। ਲਓ ਜੀ, ਇਸ ਤੋਂ ਬਾਅਦ ਜੀ ਆਪਾਂ ਅਗਲੀ ਵੀਡੀਓ ਦੇ ਵਿੱਚ ਕੱਟ ਪੀਸ ਵੀ ਸ਼ੋਅ ਕਰਨੇ ਨੇ। ਲਓ ਜੀ, ਇਹ ਵਾਲੀ ਇੱਕ ਵਾਰੀ ਮੈਚਿੰਗ ਆ, ਬਹੁਤ ਭੈਣਾਂ ਦੀ ਡਿਮਾਂਡ ਹੋ ਰਹੀ ਸੀ ਕਿ ਮੈਚਿੰਗਾਂ ਲੈ ਕੇ ਆਓ, ਮੈਚਿੰਗਾਂ ਲੈ ਕੇ ਆਓ। ਆ ਲਓ ਜੀ, ਮੈਚਿੰਗ ਆਪਾਂ ਨੇ ਕੀਤੀ ਹੈ ਜੀ। ਜਿਹੜਾ ਬਾਟਮ ਦਾ ਕੱਪੜਾ ਜੀ ਬਰਬਰੀ ਕਾਟਨ ਦਾ ਲੱਗਿਆ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋ।
3 ਮੀਟਰ ਦਾ ਪੀਸ ਹੈ ਜੀ ਇਹ, ਬਰਬਰੀ ਕਾਟਨ ਦੀ ਨਾਲ ਬਾਟਮ ਲੱਗੀ ਹੋਈ ਹੈ। ਪਿਆਰਾ ਜਿਹਾ ਪੀਸ ਰਹਿਣ ਵਾਲਾ ਜੀ ਤੇ ਅੱਛੇ ਅੱਛੇ ਇਹਦੇ ਵਿੱਚ ਡਿਜ਼ਾਈਨ ਨੇ, ਪ੍ਰਿੰਟ ਨੇ। ਬਾਕੀ ਜਿਹੜੇ ਦਾਸ ਬ੍ਰਾਂਡ ਹੁੰਦਾ ਜੀ, ਉਹਦੀ ਦੱਸਣ ਦੀ ਲੋੜ ਹੀ ਨਹੀਂ ਹੁੰਦੀ, ਉਹਦਾ ਆਪਦਾ ਹੀ ਕੱਪੜਾ ਹੁੰਦਾ ਤੇ ਖੁਦ ਹੀ ਉਹਦੇ ਡਿਜ਼ਾਈਨਿੰਗ ਹੁੰਦੀ ਹੈ ਜੀ। ਆਹ ਦੇਖੋ ਜੀ, 3 ਮੀਟਰ ਦਾ ਪੀਸ ਹੈ, ਨਾਲ ਸੇਮ ਜੀ ਇਹਦੇ ਬਰਬਰੀ ਕਾਟਨ ਜੀ ਇਹਦੇ ਨਾਲ ਬਾਟਮ ਲਾਈ ਹੋਈ ਹੈ। ਕੋਈ ਲਾਈਨਿੰਗ ਨਹੀਂ ਲੱਗਣੀ ਜੀ ਇਹਦੇ ਵਿੱਚ ਤੇ ਕੋਈ ਇਹਦੇ ਵਿੱਚ ਰੰਗ ਨਹੀਂ ਫੇਡ ਹੋਣਾ, ਕੁਛ ਵੀ ਨਹੀਂ ਹੋਣਾ। ਮਤਲਬ ਕਿ ਕੱਸ ਕੱਸ ਕੇ ਇਹ ਆਪਾਂ ਕਹਿ ਦਈਏ ਪੇਂਡੂ ਭਾਸ਼ਾ 'ਚ ਕਿ ਕੱਸ ਕੱਸ ਕੇ ਪਾਟੇਗਾ ਜੀ ਇਹ, ਇਹੋ ਜਿਹਾ ਕੱਪੜਾ ਜੀ ਇਹ। ਬਾਕੀ ਬ੍ਰਾਂਡ ਆ, ਤੁਸੀਂ ਦੇਖ ਸਕਦੇ ਹੋ, ਹਰ ਇੱਕ ਪੀਸ ਦੇ ਉੱਪਰ ਸਟੈਂਪ ਲੱਗੀ ਹੋਈ ਹੈ, ਕੋਈ ਆਪਣਾ ਇਹੋ ਜਿਹਾ ਕੰਮ ਨਹੀਂ ਹੈਗਾ। ਤੇ ਜਿਹੜੇ ਆਪਣੇ ਕੋਲੇ ਰੈਗੂਲਰ ਕਸਟਮਰ ਨੇ ਜਾਂ ਔਨਲਾਈਨ ਮੇਰੀਆਂ ਭੈਣਾਂ ਪਹਿਲਾਂ ਆਪਣੇ ਤੋਂ ਪਰਚੇਜ਼ ਕਰ ਚੁੱਕੇ ਨੇ, ਉਹਨਾਂ ਨੂੰ ਤਾਂ ਪਤਾ। ਜਿਹੜੇ ਨਵੇਂ ਨੇ ਜੀ, ਉਹਨਾਂ ਨੂੰ ਆਪੇ ਦੱਸਣਾ ਚਾਹੁੰਦੇ ਕਿ ਆਪਣਾ ਕੋਈ ਉਹ ਕੰਮ ਨਹੀਂ ਹੈ ਕਿ ਆਪਾਂ ਕੁਝ ਹੋਰ ਦਿਖਾਵਾਂਗੇ ਤੇ ਭੇਜਾਂਗੇ ਕੁਝ ਹੋਰ। ਆ ਲਓ ਜੀ, ਥੋੜ੍ਹਾ ਇਹਦੇ ਵਿੱਚ ਫਰਕ ਆ, ਬਟ ਆਪਾਂ ਜੀ ਤਾਂਹੀਓ ਕਹਿ ਰਹੇ ਕਿ ਪਰਸਨਲ ਤੁਸੀਂ ਮੈਸੇਜ ਕਰੋ, ਸਕਰੀਨ 'ਤੇ ਨੰਬਰ ਚੱਲ ਰਿਹਾ, ਇਹਦੀਆਂ ਆਪਾਂ ਤੁਹਾਨੂੰ ਪਿੱਕਾਂ ਭੇਜ ਦਾਂਗੇ ਪਰਸਨਲੀ। ਤੇ ਇਹ ਵਾਲੇ ਪੀਸ ਤੁਸੀਂ ਆਪਣੇ ਕੋਲੋਂ ਪਰਚੇਜ਼ ਕਰ ਸਕਦੇ ਹੋ ਜੀ। 320 ਦਾ ਜੀ ਇੱਕ ਸ਼ਰਟ ਹੈ ਜੀ, 2.5 ਮੀਟਰ ਤੋਂ ਪਲੱਸ ਕੱਪੜਾ ਜੀ। ਆਹ ਦੇਖੋ, ਇਹਨਾਂ ਦਾ ਜੀ ਜਿਹੜਾ ਸਟੱਫ ਆ ਜੀ, ਸੇਮ ਜੀ ਦਾਸ ਬ੍ਰਾਂਡ ਦਾ ਤੇ ਬਾਟਮ ਰਹਿਣ ਵਾਲੀ ਹੈ ਜੀ ਇਹਦੀ ਬਰਬਰੀ ਕਾਟਨ ਦੀ। ਉਸ ਤੋਂ ਬਾਅਦ ਅਗਲਾ ਪੀਸ ਆਪਾਂ ਸ਼ੋਅ ਕਰਾਂਗੇ 290 ਦਾ। ਦੇਖੋ ਜੀ, ਬਹੁਤ ਪਿਆਰਾ ਪੀਸ ਇਹ। ਬੇਨਤੀ ਹੈ ਜੀ, ਬਸ ਐਵੇਂ ਦੀ ਆਪਾਂ ਇੰਨੀ ਮਿਹਨਤ ਕਰਦੇ ਹਾਂ ਤੁਹਾਡੇ ਲਈ, ਤੁਸੀਂ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਤੇ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ ਤੇ ਆਪਣਾ ਇਹ ਵਾਲਾ ਆਈਡੀਆ ਕਿਵੇਂ ਲੱਗਿਆ ਕਿ ਆਪਾਂ ਨੇ ਹਰ ਇੱਕ ਪੀਸ ਦੇ ਉੱਪਰ ਸਟਿੱਕਰ ਲਾ ਕੇ ਆਪਾਂ ਤੁਹਾਨੂੰ ਇਹ ਦੱਸ ਰਹੇ ਹਾਂ, ਕਿਉਂਕਿ ਤੁਹਾਡੀ ਭਕਾਈ ਨਹੀਂ ਹੁੰਦੀ, ਕਿਉਂਕਿ ਅਲੱਗ ਤੋਂ ਪੁੱਛਣਾ ਪੈਂਦਾ। ਹੁਣ ਤੁਹਾਨੂੰ ਸਿੱਧਾ ਪਤਾ ਲੱਗ ਜਾਂਦਾ ਕਿ 290 ਦਾ ਪੀਸ ਹੈ ਜੀ ਇਹ, ਇਹਦਾ ਬਸ ਸ਼ਰਟ ਪੀਸ ਹੈ ਨਾ ਤੇ ਬਾਟਮ ਇੰਨੀ ਆ। ਆਪਾਂ ਸਿੱਧਾ ਇਹ ਵੀ ਤੁਸੀਂ ਜ਼ਰੂਰ ਦੱਸਿਆ ਕਰੋ ਜੀ ਕਿ ਇਹ ਵਾਲਾ ਆਈਡੀਆ ਤੁਹਾਨੂੰ ਕਿਵੇਂ ਦਾ ਲੱਗਿਆ। ਐਵੇਂ ਦੇ ਆਪਾਂ ਹੋਰ ਵੀ ਤੁਹਾਡੇ ਲਈ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਇੱਕ ਵਾਰੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਆਪਣੇ ਚੈਨਲ 'ਤੇ ਵਿਜ਼ਿਟ ਕਰੋ। ਆ ਲਓ ਜੀ, ਬਾਕੀ ਜਿੱਦੇ ਆਪਾਂ ਵੀਡੀਓ ਪਾਉਣੇ ਆ, ਉਸ ਤੋਂ ਅਗਲੇ ਦਿਨ ਜਾਂ ਉਸੇ ਦਿਨ ਹੀ ਆਪਣਾ ਸਾਰਾ ਸਟਾਕ ਜਿੰਨੀ ਕਿ ਆਪਾਂ ਵੀਡੀਓ ਪਾਉਣੇ ਆ, ਉਹ ਸੋਲਡ ਆਊਟ ਹੋ ਜਾਂਦਾ ਜੀ। ਕਈ ਮੇਰੀਆਂ ਭੈਣਾਂ ਕਹਿੰਦੀਆਂ ਨੇਗੀਆਂ ਕਿ ਵੀਰੇ ਤੁਸੀਂ ਵੀਡੀਓ ਕਿਉਂ ਪਾਉਣੇ ਹੁੰਦੇ ਆ ਜਦੋਂ ਸਾਰਾ ਸੋਲਡ ਆਊਟ ਹੋ ਜਾਂਦਾ। ਸੋ ਆਪਣੇ ਜੀ ਤੁਸੀਂ ਪਿਆਰ ਹੀ ਇੰਨਾ ਦਿੰਦੇ ਹੋ, ਸਾਰੇ ਦੇ ਸਾਰੇ ਜਿੰਨਾ ਵੀ ਹੁੰਦਾ ਆਪਾਂ ਵੀਡੀਓ ਪਾਉਣੇ ਹੁੰਦੇ ਆ, ਉਹ ਸਾਰਾ ਸਟਾਕ ਆਊਟ ਹੋ ਜਾਂਦਾ ਹੈਗਾ ਨਾਲ ਦੀ ਨਾਲ, ਤੇ ਆਪਾਂ ਹੋਰ ਵੀ ਲੈ ਕੇ ਆਉਂਦੇ ਰਹਿੰਦੇ। ਤੁਸੀਂ ਫਟਾਫਟ ਤਾਂਹੀਓ ਕਹਿੰਦੇ ਆ ਕਿ ਐਕਟਿਵ ਰਿਹਾ ਕਰੋ ਜੀ ਥੋੜ੍ਹਾ, ਆਪਣੇ ਕੋਲ ਜਿੰਨਾ ਕੁ ਸਟਾਕ ਹੁੰਦਾ ਉਨਾ ਕੁ ਆਪਾਂ ਤੁਹਾਨੂੰ ਸ਼ੋਅ ਕਰਦੇ ਹਾਂ। ਤੇ ਪਿਆਰੇ ਜੀ ਇਹਦੇ ਵਿੱਚ ਹੁਣ ਵੀ ਆਪਾਂ ਪੀਸ ਲੈ ਕੇ ਆਏ ਹਾਂ, ਤੁਸੀਂ ਆਹ ਦੇਖ ਸਕਦੇ ਹੋ, 260 ਪੂਰੀ 2.5 ਮੀਟਰ ਦੀ ਇਹ ਮੈਚਿੰਗ ਸੂਟ ਰਹਿਣ ਵਾਲਾ। ਬਸ ਤੁਸੀਂ ਫਟਾਫਟ ਜੀ ਵੀਡੀਓ ਨੂੰ ਸ਼ੇਅਰ ਕਰ ਦਿਓ। ਆ ਲਓ ਜੀ, ਇਹਦੇ ਵਿੱਚ ਜਿਹੜੀ ਬਾਟਮ ਰਹਿਣ ਵਾਲੀ ਆ, ਇਹਦੇ ਵਿੱਚ ਵੀ ਜੀ ਸੈਲਫ ਪ੍ਰਿੰਟ ਆ, ਦੇਖਣ ਨੂੰ ਮਿਲੇਗਾ ਤੇ ਪਿਆਰਾ ਜਿਹਾ ਪੀਸ ਆ ਤੇ ਪਿਆਰੀ ਜੀ ਇਹਦੇ ਜੀ ਕੱਪੜਾ ਹੈਗਾ, ਬਹੁਤ ਸੋਹਣਾ ਕੱਪੜਾ ਹੈਗਾ।
ਲਓ ਜੀ, 325 ਦਾ ਪੀਸ ਹੈ ਜੀ। ਮੈਚਿੰਗ ਤੁਸੀਂ ਦੇਖ ਸਕਦੇ ਹੋ, ਕਲਰ ਦਾ ਥੋੜ੍ਹਾ ਬਹੁਤਾ ਰਹਿ ਜਾਂਦਾ ਹੁੰਦਾ, ਬਟ ਬਿਲਕੁਲ ਸੇਮ ਕਲਰ ਨੇ, ਬਿਲਕੁਲ ਸੇਮ ਮੈਚਿੰਗ ਹੋਈ ਪਈ ਹੈ। ਬੁਟੀਕ ਪੀਸ ਨੇ ਇਹ। ਆਪਾਂ ਮਿਹਨਤ ਕਰਕੇ ਤੁਹਾਡੇ ਲਈ ਇਹ ਪੀਸਾਂ ਦੇ ਵਿੱਚੋਂ ਛਾਂਟ ਕੇ ਫਿਰ ਤੁਹਾਡੇ ਲਈ ਲੈ ਕੇ ਆਏ ਹਾਂ। ਬਸ ਤੁਸੀਂ ਸਕਰੀਨ 'ਤੇ ਜਿਹੜਾ ਨੰਬਰ ਚੱਲ ਰਿਹਾ, ਉਸ ਨੰਬਰ ਦੇ ਉੱਪਰ ਜੀ ਮੈਸੇਜ ਕਰਕੇ ਇਹਦੀ ਫੋਟੋ ਭੇਜ ਦਿਓ ਜੀ ਸਕਰੀਨਸ਼ਾਟ ਲੈ ਕੇ, ਅਤੇ ਆਪਣਾ ਐਡਰੈਸ ਵੀ ਪਿੱਛੇ ਦੀ ਪਿੱਛੇ ਭੇਜ ਦਿਓ, ਤਾਂ ਕਿ ਆਪਾਂ ਟਾਈਮ ਨਾ ਵੇਸਟ ਕਰੀਏ, ਨਾਲ ਦੀ ਨਾਲ ਤੁਹਾਡਾ ਪੀਸ ਜੀ ਇਹ ਬੁੱਕ ਕਰ ਦਾਂਗੇ। ਆਹ ਲਓ ਜੀ, ਅਗਲੀ ਆਫ ਵਾਈਟ ਦੀ ਮੈਚਿੰਗ ਆ, ਤੁਸੀਂ ਦੇਖ ਸਕਦੇ ਹੋ। 285 ਦਾ ਇਹ ਪੀਸ ਆ ਅਤੇ ਆਫ ਵਾਈਟ ਇਹਦੇ ਨਾਲ ਜੀ ਬਾਟਮ ਰਹਿਣ ਵਾਲੀ ਹੈ। ਕੈਮਰਿਕ ਹੈ ਜੀ, ਪਿਓਰ ਕੈਮਰਿਕ, ਤੁਸੀਂ ਦੇਖ ਸਕਦੇ ਹੋ। ਜਿਹੜਾ ਸ਼ਰਟ ਦਾ ਕੱਪੜਾ ਜੀ ਲਿਵੀਆ ਕਾਟਨ ਬਾਈ ਸਿਮਰ, ਇਹਦਾ ਦੱਸਣ ਦੀ ਜ਼ਰੂਰਤ ਹੀ ਨਹੀਂ ਹੈਗੀ ਕਿਉਂਕਿ ਦਾਸ ਬ੍ਰਾਂਡ ਹੈ ਜੀ ਇਹ। ਇਹਦੀ ਤਾਂ ਕੱਟ ਹਮੇਸ਼ਾ ਬਹੁਤ ਘੈਂਟ ਆਉਂਦੀ ਆ। ਲਓ ਜੀ, ਅਗਲਾ ਰਾਣੀ ਕਲਰ ਹੈ ਜੀ, 2.5 ਮੀਟਰ ਦੀ ਕੱਟ ਹੈ ਅਤੇ ਨਾਲ ਹੀ ਬਾਟਮ ਸੇਮ 2.5 ਮੀਟਰ ਦੀ ਮਿਲਣ ਵਾਲੀ ਹੈ। ਦੇਖੋ ਜੀ, ਬਾਕੀ ਤੁਸੀਂ ਚੈੱਕ ਕਰ ਦਿਓ ਜੀ ਨਾਲ ਦੀ ਨਾਲ ਹੀ ਆਪਣੇ ਇਹਦੇ ਜਿਹੜੇ ਡਿਜ਼ਾਈਨ ਨੇ ਤੁਸੀਂ ਦੇਖ ਲਓ। ਬਸ ਹੁਣ ਤੁਸੀਂ ਕੀ ਕਰਨਾ, ਸਕਰੀਨਸ਼ਾਟ ਲੈ ਕੇ ਜੀ ਨਾਲ ਦੀ ਨਾਲ ਆਪਾਂ ਨੂੰ ਭੇਜ ਦਿਓ। ਐਵੇਂ ਦੀ ਹੋਰ ਵੀ ਵੀਡੀਓ ਆਪਾਂ ਤੁਹਾਡੇ ਲਈ ਲੈ ਕੇ ਆਉਂਦੇ ਰਹਾਂਗੇ। ਐਵੇਂ ਦੇ ਹੋਰ ਵੀ ਕੱਟ ਪੀਸ ਆਪਣੇ ਕੋਲ ਆਉਂਦੇ ਰਹਿੰਦੇ ਨੇ। ਕੱਟ ਪੀਸਾਂ ਦੇ ਵਿੱਚੋਂ ਆਪਾਂ ਜੀ ਤੁਹਾਡੇ ਲਈ ਸੂਟ ਤਿਆਰ ਕੀਤੇ ਨੇ ਤਾਂ ਕਿ ਤੁਹਾਨੂੰ ਮਿਹਨਤ ਕਰਨ ਦੀ ਜ਼ਰੂਰਤ ਨਾ ਪਵੇ। ਬਸ ਇੱਦਾਂ ਤੁਸੀਂ ਸਿਲੈਕਟ ਕਰ ਸਕਦੇ ਹੋ। ਬਾਕੀ ਦੇਖ ਸਕਦੇ ਹੋ ਜੀ, ਬਿਲਕੁਲ ਸੇਮ ਮੈਚਿੰਗ ਆ, ਬਿਲਕੁਲ ਸੇਮ ਮੈਚਿੰਗ। ਬਹੁਤ ਸੋਹਣੀਆਂ ਸੋਹਣੀਆਂ ਮੈਚਿੰਗਾਂ ਨੇ ਇਹ, ਬੁਟੀਕ ਪੀਸ ਨੇ ਇੱਕ ਕਹਿਣ ਦਾ ਭਾਵ। ਇਹ ਨਾਲ ਜੀ ਕਾਟਨ ਕ੍ਰਸ਼ ਦੀ ਬਾਟਮ ਲੱਗੀ ਹੋਈ ਹੈ। ਕਾਟਨ ਕ੍ਰਸ਼ ਦੀ ਜਿਹੜੀ ਵਧੀਆ ਬਾਟਮ ਹੁੰਦੀ ਹੈ, ਉਹ ਵਾਲੀ ਆਪਾਂ ਵੀ ਪਤਾ ਲੱਗੇ ਕਿ ਹਾਂ ਤੁਸੀਂ ਇੱਥੇ ਨਹੀਂ ਵਿਜ਼ਿਟ ਕਰ ਸਕਦੇ, ਆਪਾਂ ਤੁਹਾਨੂੰ ਇੱਕ ਵਧੀਆ ਚੀਜ਼ ਦੇਵਾਂਗੇ। ਦੇਖੋ ਜੀ, ਕੱਪੜਾ ਵੀ ਤੁਸੀਂ ਦੇਖ ਸਕਦੇ ਹੋ। ਆਪਾਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਜਿਹੜੀਆਂ ਮੇਰੀਆਂ ਭੈਣਾਂ ਨੂੰ ਆਪਣੇ ਬਾਰੇ ਪਤਾ, ਉਹਨਾਂ ਨੂੰ ਪਤਾ ਹੈ ਜੀ। ਜਿਹੜੀਆਂ ਨਵੀਆਂ ਭੈਣਾਂ ਆਈਆਂ ਨੇਗੀਆਂ ਹਜੇ ਤੱਕ ਆਪਣੇ ਚੈਨਲ 'ਤੇ, ਉਹ ਜੀ ਤੁਸੀਂ ਇਹ ਦੇਖ ਸਕਦੇ ਹੋ ਜੀ ਆਪਣੇ ਕੋਲੋਂ ਇੱਕ ਵਾਰੀ ਪਰਚੇਜ਼ ਕਰਕੇ। ਲਓ ਜੀ, ਪੀਸ ਬਹੁਤ ਪਿਆਰੇ ਨੇ ਅਤੇ ਮੈਚਿੰਗ ਵੀ ਦੇਖ ਸਕਦੇ ਹੋ ਤੁਸੀਂ, ਮੈਚਿੰਗਾਂ ਵੀ ਬਹੁਤ ਪਿਆਰੀਆਂ ਨੇ। ਹੁਣ ਆਪਾਂ ਵੀਡੀਓ ਦੇ ਆਖੀਰ ਦੇ ਵਿੱਚ ਤੁਹਾਨੂੰ ਇੱਕ ਨਵੀਂ ਆਈਟਮ ਵੀ ਸ਼ੋਅ ਕਰਨੀ ਹੈ। ਉਹ ਜੀ 5-5 ਮੀਟਰ ਦੇ ਪੀਸ ਨੇ, ਬਸ ਮੰਨ ਕੇ ਚੱਲੋ ਕਿ ਉਹ ਕੱਟ ਪੀਸਾਂ ਦੇ ਰੇਟ 'ਤੇ ਆਪਾਂ ਨੇ ਤੁਹਾਨੂੰ ਦੇਣੇ ਨੇ। ਲਓ ਜੀ, 5-5 ਮੀਟਰ ਦੇ ਦਾਸ ਬ੍ਰਾਂਡ ਦੇ ਕੱਟ ਪੀਸ ਨੇ ਜੀ। ਆ ਲਓ ਜੀ, ਇਹ ਵਾਲੇ ਮਤਲਬ ਕੱਟ ਪੀਸ ਨਹੀਂ, ਥਾਨਾ ਵਾਲੇ ਪੀਸ ਨੇ ਜੀ। ਇਹ ਬਿਲਕੁਲ ਘੱਟ ਰੇਟ 'ਤੇ ਦੇਣੇ ਨੇ। ਇਹਨਾਂ ਦਾ ਪ੍ਰਾਈਜ਼ ਲਈ ਜੀ ਸਕਰੀਨਸ਼ਾਟ ਲੈ ਕੇ ਜੀ ਆਪਾਂ ਨੂੰ ਨਾਲ ਦੀ ਨਾਲ ਜੀ ਮੈਸੇਜ ਕਰ ਦਿਓ ਜੀ, ਆਪਾਂ ਇਹਨਾਂ ਦੇ ਪ੍ਰਾਈਜ਼ ਵੀ ਤੁਹਾਨੂੰ ਦੱਸ ਦਾਂਗੇ। ਬਾਕੀ ਤੁਸੀਂ ਦੇਖ ਸਕਦੇ ਹੋ ਜੀ। ਆ ਲਓ ਜੀ, ਲਾਈਟ ਕਲਰ ਵੀ ਮਿਲ ਜੇਗਾ। ਲਾਈਟ ਕਲਰ ਦੀ ਵੀ ਇਹਦੇ ਵਿੱਚ ਕੱਟ ਹੈਗੀ ਆ। ਆਪਾਂ ਥੋੜ੍ਹੇ ਜਿਹੇ ਪੀਸ ਲੈ ਕੇ ਆਏ ਆ। ਕਈ ਮੇਰੀਆਂ ਭੈਣਾਂ 5-5 ਮੀਟਰ ਦੇ ਪੀਸ ਲੈਣ ਵੀ ਨਹੀਂ ਰਹਿ ਗਈਆਂ ਸੀਗੀਆਂ।
ਆ ਲਓ ਜੀ, ਆਪਾਂ ਲੈ ਕੇ ਆਏ ਹਾਂ। ਨਾਲ ਦੀ ਨਾਲ ਜੀ ਜਿਨ੍ਹਾਂ ਨੂੰ ਵੀ ਇਹ ਸੂਟ ਚਾਹੀਦਾ ਹੋਵੇ, ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ ਜੀ। ਆਪਾਂ ਇਹ ਪੀਸ ਤੁਹਾਡੇ ਘਰ ਬੈਠੇ ਵੀ ਪਹੁੰਚਾ ਦਾਂਗੇ। ਦੇਖੋ ਜੀ, ਗੂੜੇ ਰੰਗ ਦੀ ਕੱਟ ਵੀ ਆ ਤੇ ਫਿੱਕੇ ਰੰਗ ਦੀ ਕੱਟ, ਲਾਈਟ ਤੇ ਡਾਰਕ ਦੋਨੋਂ ਮਿਲ ਜਾਣਗੀਆਂ। ਆਹ ਦੇਖੋ ਜੀ, ਤੁਸੀਂ ਦੇਖ ਸਕਦੇ ਹੋ, ਬਲੈਕ ਕਲਰ ਹੈ ਜੀ ਇਹਦੇ ਵਿੱਚ। ਉਸ ਤੋਂ ਬਾਅਦ ਅਗਲਾ ਵੀ ਬਲੈਕ ਕਲਰ ਹੈ। ਕੱਪੜਾ ਇਹਨਾਂ ਦਾ 5 ਤੋਂ ਐਕਸਟਰਾ ਹੀ ਹੈ ਜੀ। 5.5 ਮੀਟਰ ਦਾ ਇਹ ਸੂਟ ਹੈ। ਵੱਧ ਕੱਪੜਾ ਲੱਗ ਜਾਂਦਾ ਜਿਨ੍ਹਾਂ ਦੇ ਸੂਟ ਦੇ ਉੱਪਰ। 5.5 ਮੀਟਰ ਦਾ ਇਹ ਜੀ ਕੱਪੜਾ। ਆ ਲਓ ਜੀ, ਡਬਲ ਡਬਲ ਪੀਸ ਵੀ ਤੁਹਾਨੂੰ ਮਿਲ ਜਾਣਗੇ। ਐਵੇਂ ਦੇ ਹੋਰ ਵੀ ਪੀਸ ਨੇ। ਬਾਕੀ ਤੁਸੀਂ ਆਪਾਂ ਨੂੰ ਮੈਸੇਜ ਕਰੋ ਜੀ, ਆਪਾਂ ਤੁਹਾਡਾ ਨੰਬਰ ਅਲੱਗ ਲਿਸਟ ਦੇ ਵਿੱਚ ਐਡ ਕਰ ਲਾਂਗੇ। ਉਹਦੇ ਵਿੱਚ ਡੇਲੀ ਡੇਲੀ ਆਪਾਂ ਸੂਟਾਂ ਦੀਆਂ ਫੋਟੋਆਂ ਪਾਉਣੇ ਹੁੰਦੇ ਆ, ਤਾਂ ਉਹ ਵੀ ਤੁਸੀਂ ਮੈਸੇਜ ਕਰ ਦਿਓ ਜੀ ਆਪਾਂ ਨੂੰ। ਬਾਕੀ ਉਮੀਦ ਕਰਦੇ ਹਾਂ ਜੀ ਕਿ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ। ਹੋਰ ਵੀ ਐਵੇਂ ਦੀਆਂ ਵੀਡੀਓ ਲਈ ਜੀ ਆਪਾਂ ਨੂੰ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ ਜੀ।